ਕੱਲ ਰਾਤ 9 ਵਜੇ ਕੇ 40 ਮਿੰਟ ਤੇ ਕੋਈ ਅਣਪਛਾਤੇ ਵਿਅਕਤੀ ਆਏ ਆ ਉਹ ਚਾਰ ਜਾਂ ਪੰਜ ਵਿਅਕਤੀ ਸੀ ਤੇ ਮੇਰੇ ਨਾਲ ਮੇਰਾ ਬ੍ਰਦਰ ਸੀ ਜਿਹਨੇ ਮੇਰੀ ਕਾਫੀ ਮਦਦ ਕੀਤੀ ਆ ਜਿਹਨੇ ਮੈਨੂੰ ਬਚਾਇਆ ਤੇ ਉਹਨਾਂ ਨੇ ਪੂਰੀ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ ਅਰਨਦੀਪ ਨੇ ਬੜੀ ਮੁਸ਼ਕਲ ਦੇ ਨਾਲ ਆਪਣੇ ਕਾਊਂਟਰ ਦੀ ਓਟ ਲੈ ਕੇ ਆਪਣੀ ਜਾਨ ਬਚਾਈ ਤੇ ਇਹਦੇ ਜਿਹੜਾ ਛੋਟਾ ਭਰਾ ਵਾ ਜਿਹੜਾ ਡਾਕਟਰ ਹੈ ਵੀ ਐਮਐਸ ਉਹ ਵੀ ਮੈਡੀਕਲ ਸਟੋਰ ਦੇ ਵਿੱਚ ਹੀ ਜਦੋਂ ਇਹਨੇ ਉਹ ਛੋਟਾ ਪਰਾਇਦੀ ਮਦਦ ਵਾਸਤੇ ਗਿਆ ਤੇ ਉਹਦੇ ਵੀ ਉਹਨਾਂ ਨੇ ਸੁੱਧਾ ਜਾਨਲੇਵਾ ਹਮਲਾ ਕੀਤਾ ਉਹਦੇ ਚਬਾੜੇ ਦੇ ਉੱਤੇ ਤੇ ਦਾਤਰ ਮਾਰਿਆ ਉਹਦਾ ਅੰਦਰ ਸਾਧਗੁਰੂ ਮੈਡੀਕਲ ਸਟੋਰ ਦੇ ਨਾਂ ਤੋਂ ਮੇਰਾ ਮੈਡੀਕਲ ਸਟੋਰ ਆ ਤੇ ਫਤਿਹਗੜ ਚੂੜੀਆਂ ਰੋਡ ਤੇ ਸਥਿਤ ਆ ਇਹ ਤੇ ਕੱਲ ਰਾਤ 9:00 ਅੱਜ ਕੇ 40 ਮਿੰਟ ਤੇ ਕੋਈ ਅਣਪਛਾਤੇ ਵਿਅਕਤੀ ਆਏ ਆ ਉਹ ਚਾਰ ਜਾਂ ਪੰਜ ਵਿਅਕਤੀ ਸੀ ਤੇ ਉਹਨਾਂ ਨੇ ਮੇਰੇ ਤੇ ਜਾਨਲੇਵਾ ਹਮਲਾ ਕੀਤਾ ਤੇ ਮੇਰੇ ਨਾਲ ਮੇਰਾ ਬ੍ਰਦਰ ਸੀ ਜਿਨੇ ਮੇਰੀ ਕਾਫੀ ਮਦਦ ਕੀਤੀ ਹੈ ਜਿਨੇ ਮੈਨੂੰ ਬਚਾਇਆ ਤੇ ਉਹਨਾਂ ਨੇ ਪੂਰੀ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਹਾਂ ਜਿਹੜਾ ਉਹ ਆਪਣੇ ਮਨਸੂਬੇ 'ਚ ਅਸਫਲ ਰਹੇ ਆ ਹਥਿਆਰ ਉਹਨਾਂ ਕੋਲ ਦੋ ਦਾਤਰ ਹੀ ਤੇ ਇੱਕ ਸਲੱਗਰ ਹੀ ਤੇ ਇੱਕ ਖਾਲੀ ਹੱਥ ਹੀ ਵਿਅਕਤੀ ਉਹ ਬੰਦੇ ਉਹਨਾਂ ਨੇ ਮੂੰਹ ਉਹਨਾਂ ਨੇ ਚਮਾਂ ਨੇ ਬੰਨੇ ਸੀ ਤੇ ਪਹਿਲਾਂ ਉਹਨਾਂ ਨੇ ਇੱਕ ਗਾਹਕ ਦੇ ਮਾਰਨ ਦੀ ਕੋਸ਼ਿਸ਼ ਕੀਤੀ ਬਾਅਦ ਮੇਰੇ ਮਾਰਨ ਦੀ ਕੋਸ਼ਿਸ਼ ਕੀਤੀ ਹੈ ਮੇਰੇ ਤੇ ਕਾਫੀ ਚਿਰ 3-4 ਮਿੰਟ ਤੱਕ ਉਹ ਜਾਣਲੇਵਾ ਹਥਿਆਰਾਂ ਨਾਲ ਹਮਲਾ ਕਰਦੇ ਰਹੇ ਆ ਜਦੋਂ ਆਏ ਕਿ કે કે બલાયા હોળા કે ਜਦੋਂ ਆਇਆ ਗਾੜੋੜੇ ਉਹ ਮੇਰਾ ਨਾਮ ਲੈ ਕੇ ਉਹ ਪਹਿਲਾਂ ਜਾਣਦੇ ਸੀ ਉਹ ਮੇਰਾ ਨਾਮ ਲੈ ਕੇ ਸਿਰਫ ਕੋਈ ਉਹ ਉਹਨਾਂ ਨੇ ਸਿਰਫ ਮੇਰੇ ਤੇ ਹੀ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਦੂਸਰਿਆਂ ਨੂੰ ਕੁਝ ਨਹੀਂ ਕਿਹਾ ਉਹਨਾਂ ਨੇ ਕਿ ਸਿਰਫ ਮੇਰੇ ਤੇ ਅਟੈਕ ਕਰਨਾ ਹੀ ਸੀ ਮੇਰੇ ਤੇ ਅਟੈਕ ਕੋਈ ਹੋ ਸਕਦਾ ਹੈ ਕਿ ਅਟੈਕ ਉਹਨਾਂ ਦੇ ਪਿੱਛੇ ਕੋਈ ਰੰਜਿਸ਼ ਹੋਵੇ ਪੁਰਾਣੀ ਜਾਂ ਕੋਈ ਕੋਈ ਹੋਰ ਕਾਰਨ ਹੋਵੇ ਉਹ ਹੁਣ ਹਨੂ ਨੂੰ ਪੁਖਤਾ ਇਹ ਨਹੀਂ ਪਤਾ ਕਿ ਉਹ ਕਿਉਂ ਅਟੈਕ ਕੀਤਾ ਗਿਆ ਕਿਦੇ ਨੂੰ ਸਮਝਾ 9:43 ਦਾ ਸਮਾਂ ਹੈ ਜਿਹੜੇ ਮੇਰੇ ਕੈਮਰੇ ਦੇ ਵਿੱਚ ਉਹਦੀ ਰਿਕਾਰਡਿੰਗ ਹੈਗੀ ਆ ਵੇ ਖੈਦਾ ਸਾਰੀ ਉਹ ਲੁੱਟਖੋ ਕਰਨ ਦੀ ਉਮੀਦ ਨਾ ਨਹੀਂ ਸੀ ਆਏ ਉਹ ਸਿਰਫ ਮੇਰੇ ਤੇ ਹੀ ਹਮਲਾ ਕਰਨ ਆਏ ਸੀ ਇਸ ਕਰਕੇ ਉਹ ਨਾ ਕਾਫੀ ਹੱਦ ਤੱਕ ਉਹਨਾਂ ਨੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਿਹੜਾ ਮੇਰਾ ਬ੍ਰਦਰ ਨੇ ਮੇਰਾ ਸਾਥ ਦਿੱਤਾ ਕਿ ਮੈਂ ਇਹਨਾਂ ਕੋਈ ਸੀਸੀਟੀਵੀ ਕੈਮਰੇ ਦੀ ਆ ਰਹੀ ਸੀਸੀਟੀਵੀ ਕੈਮਰੇ ਦੇ ਵਿੱਚ ਇਹ ਫੁਟੇਜ ਦੇ ਵਿੱਚ ਇਹੋ ਹੀ ਸਾਫ਼ ਦਿਖਾਇਆ ਕਿ ਉਹਨਾਂ ਕਾਫੀ ਤੇਜ਼ ਤਾਰ ਹਥਿਆਰਾਂ ਨਾਲ ਮੇਰੇ ਤੇ ਹਮਲਾ ਕੀਤਾ ਆ ਤੇ ਕਾਫੀ ਮੇਰੇ ਤੇ ਕਾਫੀ ਗੁਚੀਆਂ ਸੱਟਾਂ ਤੇ ਕਾਫੀ ਹੱਥ ਤੱਕ ਮੇਰੇ ਇੱਥੇ ਹੁਣ ਹੱਥ ਤੇ ਸਟਿਚ ਵੀ ਲੱਗੇ ਆ ਮੇਰੇ ਬ੍ਰਦਰ ਦੇ ਇੱਥੇ ਜਬਾੜੇ ਤੇ ਮਾਰੀ ਉਹਨਾਂ ਨੇ ਤੇ ਉਹਦੇ ਤੇ ਵੀ ਕਾਫੀ ਅੰਦਰਵਾਰ ਵੀ ਸਟਿਚ ਲੱਗੇ ਇੱਕ ਦੰਦ ਵੀ ਉਹਦਾ ਟੁੱਟ ਗਿਆ ਤੇ ਉਹਨਾਂ ਦਾ ਨਾਮ ਹੈ ਹਾਂਜੀ ਉਮਰ ਉਹਨਾਂ ਦੀ ਕਰੀਬ 25 ਤੋਂ ਲੈ ਕੇ 30 ਸਾਲ ਦੇ ਵਿੱਚ ਜਾਂ ਕੋਈ 18 ਵਾਲਾ ਵੀ ਲੱਗਦਾ ਸੀ ਕੋਈ 19 ਦਾ ਵੀ ਉਹ ਸਾਰੇ ਮੋਨੇ ਸੀ ਤੇ ਮੂੰਹ ਉਹਨਾਂ ਨੇ ਬਨੇ ਸੀ ਇੱਕ ਨੇ ਖੱਟੇ ਪਰਨੇ ਦਾ ਮੂੰਹ ਬੰਨਿਆ ਹੈ ਤੇ ਨੇ ਇੱਕ ਨੇ ਰਮਾਲ ਨਾਲ ਦੋਨੇ ਇੱਕ ਨੇ ਪਰਨੇ ਦਾ ਵਾਈਟ ਪਰਨੇ ਦਾ ਮੂੰਹ ਬੰਨਿਆ ਉਹ ਸਹੀ ਲੋਕੇ ਦਰਾ ਨਾ ਨਾ ਕੋਈ ਪੁਲਿਸ ਨਹੀਂ ਰਾਤ ਨੂੰ ਮੌਕੇ ਤੇ ਆਈ ਅਸੀਂ ਸਦਰੇ ਗਏ ਆ ਜਾ ਕੇ ਰਿਪੋਰਟ ਦਿੱਤੀ ਆ ਪਹਿਲਾਂ ਅਸੀਂ ਹਸਪੀਟਲ ਗਏ ਆ ਉਸ ਤੋਂ ਬਾਅਦ ਸਿੱਧਾ ਸਦਰੇ ਗਏ ਆ ਰਿਪੋਰਟ ਦਿੱਤੀ ਆ ਕੋਈ ਉਹਨਾਂ ਨੇ ਕਾਰਵਾਈ ਨਹੀਂ ਹਜੇ ਤੱਕ ਕੀਤੀ ਹਜੇ ਉਹਨਾਂ ਨੇ ਕੋਈ ਵੀ ਹਜੇ ਤੱਕ ਕੋਈ ਆਪਣਾ ਐਕਸ਼ਨ ਨਹੀਂ ਲਿਆ ਕਰਦੇ ਆਂ ਹਾਂਜੀ ਤੁਹਾਨੂੰ ਇਹ ਵੇਖੋ ਬਾਕੀ ਕਾਰੋਬਾਰ ਆ ਸਾਡਾ ਐ ਇਹ ਆ ਕਿ ਸਾਨੂੰ ਥੋੜੀ ਜੀ ਸੁਰੱਖਿਆ ਵੀ ਚਾਹੀਦੀ ਆ ਥੋੜਾ ਜਿਹਾ ਪੁਲਿਸ ਦਾ ਵੀ ਚਾਹੀਦਾ ਆ ਕਿ ਤੁਹਾਨੂੰ ਮਤਲਬ ਦੇ ਕੇ ਆਪਾਂ ਮੌਕਾ ਤੇ ਉਹਨਾਂ ਨੂੰ ਵੇਖਣਾ ਚਾਹੀਦਾ ਸੀ ਨਾ ਉਹਨਾਂ ਨੇ ਬਿਲਕੁਲ ਮੌਕਾ ਵੇਖਣ ਵੀ ਨਹੀਂ ਆਏ ਰਾਤ ਨੂੰ ਹੁਣ ਤੱਕ 24 ਘੰਟੇ ਹੋ ਚੱਲੇ ਆਏ ਤੱਕ ਮੌਕਾ ਵੇਖਣ ਵੀ ਨਹੀਂ ਆਏ ਠਾਣਾ ਸਾਨੂੰ ਸਦਰ ਪੈਂਦਾ ਸਦਰ ਮੇਰੀ ਬਾਬਾ ਕੀ ਨਾਮ ਤੁਹਾਡਾ ਮੇਰਾ ਨਾਮ ਮੱਖਣ ਸਿੰਘ ਆ ਜੀ ਮੈਂ ਜੋ ਦੇਖਿਆ ਜੀ ਇਹ ਰੋਡ ਦੇ ਤੇ ਇਹਨਾਂ ਦਾ ਸਤਕਰ ਮੈਡੀਕਲ ਸਟੋਰ ਆ ਤੇ ਇਹ ਆਪਣੇ ਸਟੋਰ ਤੇ ਮਤਲਬ ਕੰਮ ਕਰਦੇ ਆ ਬਹੁਤ ਈਮਾਨਦਾਰ ਦੋਵੇਂ ਮੁੰਡੇ ਆ ਇਹਨਾਂ ਦੀ ਮਤਲਬ ਕਿ ਬਹੁਤ ਵਧੀਆ ਚਾਲ ਚੱਲਣੇ ਆ ਕੋਈ ਅਣਪਛਾਤੇ ਵਿਅਕਤੀ ਚ ਨੌਨ 9:10 ਵਜੇ ਆਏ ਨੇ ਤੇ ਇਹਨਾਂ ਨੇ ਉਹਨਾਂ ਨੇ ਮੂੰਹ ਬੱਤੇ ਹੋਏ ਸੀ ਇੱਕ ਇਹਨਾਂ ਨੇ ਖੱਟਾ ਵਰਦਾ ਸੀ ਇੱਕ ਇਹਨੇ ਚਿੱਟਾ ਵਰਦਾ ਸੀ ਇੱਕ ਇਹਨਾਂ ਨੇ ਹੋਰ ਸੀ ਉਹਨੇ ਵੀ ਮਤਲਬ ਆਪਣੇ ਹੋ ਕਿਸੇ ਰੰਗ ਦਾ ਵਰਦਾ ਸੀ ਉਹਨਾਂ ਨੇ ਆ ਕੇ ਸੱਦਾ ਹੀ ਦੁਕਾਨ ਦੇ ਵਿੱਚ ਵੜੇ ਨੇ ਦੁਕਾਨ ਦੇ ਵਿੱਚ ਦੋ ਦੋ ਤਿੰਨ ਗਾਹ ਕੀ ਪਹਿਲੇ ਉਹਨਾਂ ਨੇ ਸਮਝਿਆ ਵੀ ਸ਼ਾਇਦ ਅਰਨਦੀਪ ਇਨ੍ਹਾਂ ਗਾਖਾਂ ਦੇ ਵਿੱਚ ਹੀ ਆ ਬਾਅਦ ਚ ਉਹਨਾਂ ਨੇ ਪਛਾਣ ਕੀਤੀ ਵੀ ਅਰਨਦੀਪ ਇਨ੍ਹਾਂ ਦੇ ਵਿੱਚ ਨਹੀਂ ਹੈ ਉਹ ਫਿਰ ਮੁੰਡੇ ਮਤਲਬ ਪਛਾਣ ਆ ਗਏ ਫਿਰ ਇਹਦੇ ਅਰਨਦੀਪ ਤੇ ਉਹਨਾਂ ਨੇ ਅਟੈਕ ਕੀਤਾ ਸਿੱਧੀਆਂ ਕਿਰਪਾਨਾਂ ਨਾਲ ਘਾਤ ਘਾਤਰੇ ਦੇ ਨਾਲ ਅਰਨਦੀਪ ਨੇ ਬੜੀ ਮੁਸ਼ਕਲ ਦੇ ਨਾਲ ਆਪਣੇ ਕਾਊਂਟਰ ਦੀ ਓਟ ਲੈ ਕੇ ਆਪਣੀ ਜਾਨ ਵਝਾਈ ਤੇ ਇਹਦੇ ਜਿਹੜਾ ਛੋਟਾ ਭਰਾ ਵਾ ਜਿਹੜਾ ਡਾਕਟਰ ਆ ਬੀਏ ਐਮ ਐਸ ਉਹ ਵੀ ਡਾਕਟਰ ਮੈਡੀਕਲ ਸਟੋਰ ਦੇ ਵਿੱਚ ਹੀ ਜਦੋਂ ਇਹਨੇ ਉਹ ਛੋਟਾ ਪਰ ਆਦੇ ਮਦਦ ਵਾਸਤੇ ਗਿਆ ਤੇ ਉਹਦੇ ਵੀ ਉਹਨਾਂ ਨੇ ਸੁੱਧਾ ਜਾਣ ਲਈ ਉਹ ਹਮਲਾ ਕੀਤਾ ਉਹਦੇ ਚਬਾੜੇ ਦੇ ਉੱਤੇ ਦਾਤਰ ਮਾਰਿਆ ਉਹਦਾ ਅੰਦਰ ਅੰਦਰ ਟੁੱਟ ਗਿਆ ਤੇ ਕਾਫੀ ਮਤਲਬ ਇਹਨਾਂ ਨੂੰ ਮਤਲਬ ਸਟੰਬ ਪੇਟਾਂ ਹੋਰ ਵੀ ਲਾਈਆਂ ਬਾਅਦ ਵਿੱਚ 3-4 ਮਿੰਟ ਦੀ ਵਾਰਦਾਤ ਕਰਕੇ ਉਹ ਬਾਅਦ ਵਿੱਚ ਇੱਕਦਮ ਇੱਥੋਂ ਭੱਜ ਗਏ ਨੇ ਬਾਅਦ ਵਿੱਚ ਉਹ ਉਹਨਾਂ ਦਾ ਕੋਈ ਪਤਾ ਨਹੀਂ ਲੱਗਾ ਵੀ ਮਤਲਬ ਕਿਹੜੇ ਪਾਸੇ ਗਏ ਨੇ ਕਿਹੜੇ ਪਾਸੇ ਪਰ ਵੇਖਣ ਤੋਂ ਪਤਾ ਦੇ ਸੈਸੀ ਜਿਹੜੇ ਕੈਮਰੇ ਜਿੱਥੇ ਲੱਗੇ ਨੇ ਜੇਕਰ ਉਹਨਾਂ ਨੂੰ ਸਰਚ ਕੀਤਾ ਜਾਵੇ ਤਾਂ ਉਹਨਾਂ ਦੀ ਲੋਕੇਸ਼ਨ ਬਾਰੇ ਪਤਾ ਲੱਗ ਸਕਦਾ ਵੀ ਉਹ ਕਿੱਥੋਂ ਦੇ ਹੀ ਲੈ ਕਿੱਥੋਂ ਦੇ ਨਹੀਂ ਹੀ ਇਹ ਹੁਣ ਇਹ ਪੁਲਿਸ ਦਾ ਕੰਮ ਆ ਵੀ ਉਹ ਉਹਨਾਂ ਨੂੰ ਵੈਰੀਫਾਈ ਕਰੇ ਉਹਨਾਂ ਦੀ ਮਤਲਬ ਜਿਹੜੀ ਪਛਾਣ ਕਰੇ ਇਹਨਾਂ ਨੂੰ ਹਾਂਜੀ ਪੁਲਿਸ ਇਹਨਾਂ ਨੇ 112 ਨੰਬਰ ਤੇ ਫੋਨ ਕੀਤਾ ਪਰੰਤੂ ਪੁਲਿਸ ਇਹਨਾਂ ਤੇ ਕੋਈ ਨਹੀਂ ਆਈ ਨਾ ਉਹਨਾਂ ਨੇ ਇਹਨਾਂ ਨੂੰ ਕੋਈ ਫੋਨ ਕੀਤਾ ਹੋਆ ਹੁਣ ਤੱਕ ਵੇਖੋ ਜੀ ਕਿੰਨੇ ਚਾ ਵੀ ਆਪਣਾ ਕਿੰਨੇ ਕਿੰਨੇ ਘੰਟੇ ਹੋ ਗਏ ਨੇ ਅਜੇ ਤੱਕ ਕੋਈ ਕਿਸੇ ਕਿਸਮ ਦੀ ਕਾਰਵਾਈ ਨਹੀਂ ਹੋਣੀ ਜੇ ਰਾਤ ਨੂੰ ਸਪੋਜ ਬਾਈਜਾਸ ਫੇਰ ਆ ਜਾਂਦੇ ਨੇ ਤੇ ਇਹਨਾਂ ਦਾ ਇਹਦੀ ਪ੍ਰੋਟੈਕਸ਼ਨ ਦਾ ਕੀ ਬਣੇਗਾ ਇਸ ਕਰਕੇ ਇਹ ਪੁਲਿਸ ਵਾਲਿਆਂ ਨੂੰ ਚਾਹੀਦਾ ਵੀ ਇਹਨਾਂ ਤੇ ਜਿੰਨੀ ਜਲਦੀ ਹੋ ਸਕੇ ਇਹਨਾਂ ਤੇ ਕਾਰਵਾਈ ਕਰਕੇ ਇਹ ਜਿਹੜੇ ਮਿਲਜਮ ਨੇ ਇਹਨਾਂ ਨੂੰ ਫੜ ਕੇ ਤੇ ਅੰਦਰ ਕੀਤਾ ਜਾਵੇ ਤਾਂ ਤਾਂ ਕਿ ਇਹਨਾਂ ਦੇ ਅੱਗੇ ਆਉਣ ਵਾਲੇ ਹਪ ਵਿੱਚ ਇਹਨਾਂ ਦੀ ਜਾਨ ਨੂੰ ਕੋਈ ਖਤਰਾ ਹੋਏ ਤੇ ਇਹਨਾਂ ਨੂੰ ਪੁਲਿਸ ਪ੍ਰੋਟੈਕਸ਼ਨ ਵੀ ਦੇ ਦਿੱਤੀ ਜਾਵੇ ਜਾਂ ਫਿਰ ਇਹਨਾਂ ਨੂੰ ਕੋਈ ਆਪਣ ਇਹਨਾਂ ਨੂੰ ਆਪਣੇ ਸੈਲਫ ਪ੍ਰੋਟੈਕਸ਼ਨ ਵਾਸਤੇ ਕੋਈ ਇੱਕ ਕਿਸਮ ਦਾ ਵਿੱਪਨ ਵਗੈਰਾ ਚੀਜ਼ਾਂ ਦੀ ਲਾਇਸੈਂਸ ਵੀ ਇਹਨਾਂ ਨੂੰ ਜਾਰੀ ਕੀਤਾ ਜਾਵੇ ਤਾਂ ਕਿ ਇਹ ਆਪਣੇ ਆਪਣਾ ਕੰਮਕਾਰ ਜਿਹੜਾ ਬੜੇ ਮਤਲਬ ਬੜੇ ਸਖਾਵੇਂ ਮਾਹੌਲ ਦੇ ਵਿੱਚ ਆਪਣਾ ਕਰ ਸਕਣ ਅਸੀਂ ਇਹੋ ਮੰਗ ਕਰਦੇ ਹਾਂ ਤੇ ਬਾਕੀ ਇਹਨਾਂ ਤੇ ਜਲਦੀ ਤੋਂ ਜਲਦੀ ਕਾਰਵਾਈ ਹੋਣੀ ਚਾਹੀਦੀ ਆ ਪੁਲਿਸ ਵਾਲਿਆਂ ਨੇ ਇਹਨਾਂ ਵੇਸਲੇ ਨਹੀਂ ਹੋਣਾ ਚਾਹੀਦਾ ਵੀ ਮਤਲਬ ਇੰਨੀ ਵਾਰਦਾਤ ਹੋਵੇ ਜਾਨਲੇ ਜਾਨ ਲੈਵਾ ਹਮਲਾ ਹੋਵੇ ਤੇ ਇਹਨਾਂ ਦੀ ਮਤਲਬ ਅਜੇ ਤੱਕ ਕੋਈ ਕਾਰਵਾਈ ਨਾ ਹੋਏ ਇਹ ਪੁਲਿਸ ਨੂੰ ਸੁਚਨਾ ਚਾਹੀਦੀ ਆ ਵੀ ਇਸ ਇਸ ਤਰੀਕੇ ਦੇ ਨਾਲ ਇਹੋ ਜਿਹੇ ਗੁੰਡਾਗਰਦੀ ਵਾਲੇ ਲੋਕ ਜੇ ਇਸ ਤਰ੍ਹਾਂ ਕਰਨਗੇ ਤੇ ਕਿਸ ਤਰੀਕੇ ਦੇ ਨਾਲ ਲੋਕ ਆਪਣੇ ਗੁਜ਼ਾਰਾ ਕਰ ਸਕਦੇ ਨੇ ਕਿਸ ਤਰੀਕੇ ਨਾਲ ਆਪਣਾ ਕੰਮਕਾਰ ਚਲਾ ਸਕਦੇ ਨੇ ਇਹ ਇਹਨਾਂ ਨੂੰ ਸੋਚਣਾ ਚਾਹੀਦਾ ਇੱਕ ਦੁਕਾਨਦਾਰ ਉੱਤੇ ਜਿਹੜਾ ਕੁਝ ਨੌਜਵਾਨਾਂ ਵੱਲੋਂ ਹਮਲਾ ਕੀਤਾ ਗਿਆ ਸੀ ਉਹਨੂੰ ਜਿਹੜਾ ਵਾ ਬਰੀਕੀ ਨਾਲ ਜਾਂਚ ਕੀਤਾ ਜਾ ਰਿਹਾ ਵਾ ਦੋ ਦਿਨ ਜਾਣੇ ਤੋਂ ਸ਼ੱਕ ਜ਼ਾਹਿਰ ਕਰ ਰਹੇ ਆ ਉਸ ਐਂਗਲ ਨੂੰ ਵੀ ਦੇਖਿਆ ਜਾਏਗਾ ਤੇ ਬਾਕੀ ਜਲਦੀ ਜਿਹੜੇ ਦੋਸ਼ੀ ਜਿਹੜੇ ਟ੍ਰੇਸ ਕਰਕੇ ਇਸ ਇਲਾਕਾ ਪਿੱਛੇ ਹੋਣਗੇ ਜੀ ਸੀਸਰੀ ਵੀ ਆਈ ਤੁਹਾਡੇ ਕੋਲ ਹਾਂਜੀ ਸੀਸੀਟੀਵੀ ਦੇਖੀਏ ਉਸੇ ਵਿਆਹਦੇ ਅਸੀਂ ਸਾਰਾ ਕਰ ਰਹੇ ਹਾਂ ਜੀ ਟੈਕਨੀਕਲ ਤੌਰ ਤੇ ਤੇ ਜਲਦੀ ਜਿਹੜੇ ਦੋਸ਼ੀ ਸਾਡੇ ਗ੍ਰਿਫਤ ਜੋੜ ਕੇ ਮੈਡੀਕਲ ਕਰਵਾਇਆ ਗਿਆ ਉਹਨਾਂ ਨੂੰ ਜੀ ਮੈਡੀਕਲ ਉਹਨਾਂ ਦਾ ਕਰਵਾ ਲਿਆ ਗਿਆ ਲਈ ਰਿਜ਼ਲਟ ਵੇਟੇੜਿਆ ਜੀ ਜੋ ਵੀ ਉਹ ਬਿਆਨ ਦੇਣਗੇ ਮੈਡੀਕਲ ਰਿਜ਼ਲਟ ਆਏਗਾ ਉਸ ਮੁਤਾਬਕ ਕਾਰਵਾਈ ਕਰ ਦਿੱਤੀ ਜਾਏਗੀ